ਇਕ ਓੰਕਾਰ ਸਤਿਗੁਰ ਪ੍ਰਸਾਦ। ਗਉੜੀ ਮਹਲਾ ਨੌਵਾਂ। ਕੋਊ ਮਾਈ ਭੂਲਿਓ ਮਨ ਸਮਝਾਵੈ, ਵੇਦ ਪੁਰਾਨ ਸਾਧ ਮਗ ਸੁਨ ਕਰ, ਨਿਮਖ ਨ ਹਰ ਗੁਣ ਗਾਵੇ। ਰਹਾਉ। ਦੁਰਲਭ ਦੇਹ ਪਾਏ ਮਾਨਸ ਕੀ, ਬਿਰਥਾ ਜਨਮ ਸਰਾਵੇ। ਮਾਇਆ ਮੋਹ ਮਹਾ ਸੰਕਟ ਬਨ, ਤਾ ਸਿਉ ਰੁਚ ਉਪਜਾਵੈ। ਅੰਤਰ ਬਾਹਰ ਸਦਾ ਸੰਗ ਪ੍ਰਭੂ, ਤਾ ਸਿਉ ਨੇਹ ਨ ਲਾਵੈ। ਨਾਨਕ ਮੁਕਤ ਤਾਹੇ ਤੁਮ ਮਾਨੋ, ਜਿਹ ਘਟ ਰਾਮ ਸਮਾਵੈ। ਅੰਤਰ ਬਾਹਰ ਸਦਾ ਸੰਗ ਪ੍ਰਭੂ, ਤਾ ਸਿਉ ਨੇਹ ਨ ਲਾਵੇ। ਨਾਨਕ ਮੁਕਤ ਤਾਹੇ ਤੁਮ ਮਾਨੋ, ਜਿਹ ਘਟ ਰਾਮ ਸਮਾਵੈ। ਇਹ ਸ਼ਬਦ ਧੰਨ ਧੰਨ ਚਵਰ ਛੱਤਰ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਦੋ ਸੌ ਉੱਨੀ ਰਾਗ ਗਉੜੀ ਨੌਵੇਂ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਸ਼ਬਦ ਸੁਸ਼ੋਭਿਤ ਹੈ। ਸਤਿਗੁਰੂ ਸਮਝਾ ਰਹੇ ਹੈ ਕਿ ਜਿੰਨੇ ਵੀ ਵੇਦ ਪੁਰਾਣ ਹੈ, ਸਾਧ ਸੰਗਤ ਹੈ, ਇਹ ਜਾਂਦਾ ਹੈ ਪਰ ਭਜਨ ਬੰਦਗੀ ਦੇ ਵਿੱਚ ਜੁੜਦਾ ਨਹੀਂ ਹੈ, ਦਿਖਾਵੇ ਲਈ ਜਾਂਦਾ ਹੈ। ਇਸ ਨੂੰ ਸਿੱਖਿਆ ਜੀਵ ਨੂੰ ਦੇਣ ਲਈ ਨੌਵੇਂ ਪਾਤਸ਼ਾਹ ਸਮਝਾਉਣ ਦਾ ਯਤਨ ਕਰ ਰਿਹਾ ਹੈ ਕਿ ਇਹ ਮਾਨਸ ਜਨਮ ਜਿਹੜਾ ਬਹੁਤ ਔਖਾ ਮਿਲਿਆ ਤੈਨੂੰ, ਇਹਨੂੰ ਵਿਅਰਥ ਨਾ ਗਵਾ। ਜੇਕਰ ਤੂੰ ਵਿਅਰਥ ਗਵਾ ਲਿਆ ਤੇ ਫਿਰ ਤੂੰ ਆਉਣ ਜਾਣ ਦੇ ਚੱਕਰ 'ਚ ਪੈ ਜਾਣਾ। ਕੋਊ ਮਾਈ ਭੂਲਿਓ ਮਨ ਸਮਝਾਵੇ, ਕਹਿੰਦੇ ਹੇ ਮੇਰੀ ਮਾਈ, ਮੇਰੇ ਮਨ ਨੂੰ ਕੋਈ ਸਮਝਾਉਣ ਵਾਲਾ ਮੈਨੂੰ ਮਿਲੇ, ਜਿਹੜਾ ਇਹ ਦੱਸੇ ਕਿ ਤੂੰ ਜਿਸ ਰਸਤੇ ਤੇ ਚੱਲਿਆ ਹੋਇਆ ਹੈ ਇਹ ਰਸਤਾ ਠੀਕ ਨਹੀਂ ਹੈ, ਤੂੰ ਗੁਰਮੁਖਾਂ ਦੇ ਰਸਤੇ ਤੇ ਚੱਲ, ਤੂੰ ਭਗਤਾਂ ਦੇ ਦੱਸੇ ਹੋਏ ਰਸਤੇ ਤੇ ਚੱਲ। ਜਿਹੜਾ ਰਸਤਾ ਜਿਹੜਾ ਹੈ ਇਸ ਦੁਨੀਆ ਦੇ ਪਦਾਰਥਾਂ ਤੋਂ, ਇਸ ਦੁਨੀਆ ਦੇ ਨਾਤਿਆਂ ਤੋਂ ਨਿਰਲੇਪ ਹੋ ਕੇ ਉਸ ਪਰਮਾਤਮਾ ਦੇ ਸਿਫਤ ਸਲਾਹ 'ਚ ਜੁੜ ਕੇ ਉਹਦੇ ਨਾਲ ਜਿਉਂਦੇ ਜੀ ਮੈਂ ਮੇਰੀ ਖਤਮ ਕਰਕੇ ਉੱਥੇ ਅਭੇਦ ਹੋ ਜਾਂਦਾ ਹੈ। ਉਸ ਰਸਤੇ ਤੇ ਮਨ ਨੂੰ ਸਮਝਾ ਰਿਹਾ ਕਿ ਤੂੰ ਚੱਲ। ਵੇਦ ਪੁਰਾਨ ਸਾਧ ਮਗ ਸੁਨ ਕਰ, ਨਿਮਖ ਨ ਹਰ ਗੁਣ ਗਾਵੇ। ਕਹਿੰਦੇ ਵੇਦ ਵੀ ਸੁਣਦਾ, ਗਿਆਨ ਮਤਲਬ ਮਿਲਦਾ ਇਹਨੂੰ, ਪੁਰਾਣ ਵੀ ਸੁਣਦਾ, ਸਾਧ ਸੰਗਾਂ ਦਾ ਜਿਹੜਾ ਰਸਤਾ ਹੈ ਸਾਧ ਸੰਗਤ ਦਾ, ਉਸ ਰਸਤੇ ਤੇ ਵੀ ਚੱਲਣ ਦਾ, ਪਰ ਕਰਦਾ ਕੀ ਹੈ? ਨਿਮਖ ਨਾ ਹਰ ਗੁਣ ਗਾਵੇ। ਜਾਂਦਾ ਹੈ, ਲੋਕ ਦਿਖਾਵਾ ਕਰਦਾ ਹੈ, ਪਰ ਇੱਕ ਛਿਨ ਵੀ ਉਸ ਪਰਮਾਤਮਾ ਦੇ ਭਜਨ ਬੰਦਗੀ ਦੇ ਵਿੱਚ ਜੁੜਦਾ ਨਹੀਂ। ਐਸਾ ਮਨ ਸ਼ੈਤਾਨ ਹੈ। ਇਸੇ ਮਨ ਨੂੰ ਕਾਬੂ ਕਰਨ ਲਈ ਗੁਰੂਆਂ ਨੇ, ਪੀਰਾਂ ਨੇ, ਫਕੀਰਾਂ ਨੇ, ਭਗਤਾਂ ਨੇ, ਮੁਨੀਆਂ ਨੇ ਇਸ ਮਨ ਨੂੰ ਕਾਬੂ ਕਰਨ ਲਈ ਯਤਨ ਦੱਸੇ। ਜਿਵੇਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਖੁਦ ਕਹਿ ਰਹੇ ਆਪਣੇ ਮੁਖਾਰਬਿੰਦ ਤੋਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸ਼ਬਦ ਉਚਾਰ ਰਹੇ, ਨਾਥ ਕਛੂ ਨਾ ਜਾਣਿਆ। ਹੇ ਪਰਮਾਤਮਾ, ਮੈਂ ਕੁਛ ਨਹੀਂ ਜਾਣਦਾ, ਪਰ ਮਨ ਮਾਇਆ ਹਾਥ ਬਕਾਨਿਓ। ਇਹ ਜਿਹੜਾ ਮੇਰਾ ਮਨ ਹੈ, ਇਹ ਮੈਨੂੰ ਮਾਇਆ ਦੇ ਹੱਥ ਬਕਾ ਰਿਹਾ, ਇਸ ਦੁਨੀਆ ਦੇ ਵਿੱਚ ਫਸਾ ਰਿਹਾ, ਰਿਸ਼ਤੇ ਨਾਤਿਆਂ 'ਚ ਫਸਾ ਰਿਹਾ, ਪਦਾਰਥਾਂ ਦੇ ਵਿੱਚ ਫਸਾ ਰਿਹਾ। ਮੇਰੇ ਤੇ ਕਿਰਪਾ ਕਰੋ ਨਾਥ, ਮੈਂ ਕੁਛ ਨਹੀਂ ਜਾਣਦਾ। ਨਾਥ ਕਛੂ ਨਾ ਜਾਣਿਓ, ਮਨ ਮਾਇਆ ਹੱਥ ਬਕਾਨਿਓ। ਤੁਮ ਕਹੀਅਤ ਜਗਤ ਗੁਰਸਵਾਮੀ, ਹਮ ਕਹੀਅਤ ਕਲਯੁਗ ਕੇ ਕਾਮੀ। ਇਨ ਪੰਚੋ ਮੇਰਾ ਮਨ ਜੋ ਵਿਗਾਰਿਓ, ਪਲ ਪਲ ਹਰ ਤੇ ਅੰਤਰ ਪਾਰਿਓ। ਇਹ ਪੰਜੇ ਚੋਰ ਜਿਹੜੇ ਹੈ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਨੇ ਮੇਰੇ ਮਨ ਨੂੰ ਤੇਰੇ ਤੋਂ ਹਰ ਛਿਨ ਹਰ ਪਲ ਦੂਰ ਕਰ ਰਹੇ, ਕਿਉਂਕਿ ਇਹ ਤਾਂ ਮੈਨੂੰ ਦੁਨੀਆ ਦੇ ਪਦਾਰਥਾਂ ਦੇ ਵਿੱਚ, ਰਿਸ਼ਤੇ ਨਾਤਿਆਂ ਦੇ ਵਿੱਚ ਫਸਾਉਣਾ ਚਾਹੁੰਦੇ ਹੈ। ਮੈਂ ਇਹਨਾਂ ਦੇ ਵਿੱਚ ਫਸਣਾ ਨਹੀਂ ਚਾਹੁੰਦਾ। ਕਿਰਪਾ ਕਰੋ ਆਪਣੀ। ਪਰਮਾਤਮਾ ਦੇ ਅੱਗੇ ਦੁਆ ਕਰ ਰਹੇ, ਅਰਜ਼ ਕਰ ਰਹੇ। ਦੁਰਜਨ ਦੁਰਲਭ ਦੇਹ ਪਾਏ ਮਾਨਸ ਕੀ, ਬਿਰਥਾ ਜਨਮ ਸਰਾਵੈ। ਮਾਇਆ ਮੋਹ ਮਹਾ ਸੰਕਟ ਬਨ, ਤਾਸਿਓ ਰੁਚ ਉਪਜਾਵੇ। ਇਹ ਬਹੁਤ ਦੁਰਲਭ ਜਨਮ ਹੈ, ਇਹ ਮਿਲਦਾ ਨਹੀਂ। ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਅਬਿਵੇਕੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿ ਰਹੇ, ਇਹ ਮਾਨਸ ਜਨਮ ਬਹੁਤ ਦੁਰਲਭ ਹੈ, ਤੈਨੂੰ ਪਿਛਲੇ ਕਰਮਾਂ ਕਰਕੇ ਮਿਲ ਗਿਆ, ਪਰ ਹੁਣ ਇਹਨੂੰ ਅਗਿਆਨਤਾ ਦੇ ਵਿੱਚ ਗਵਾ ਨਾ। ਇਹੋ ਹੀ ਨੌਵੇਂ ਪਾਤਸ਼ਾਹ ਕਹਿ ਰਹੇ, ਦੁਰਲਭ ਦੇਹ ਪਾਏ ਮਾਨਸ ਕੀ, ਬਿਰਥਾ ਜਨਮ ਸਰਾਵੇ। ਕਹਿੰਦੇ ਬਹੁਤ ਦੁਰਲਭ ਜਨਮ ਹੈ, ਤੈਨੂੰ ਮਿਲ ਗਿਆ ਮਾਨਸ ਜਨਮ, ਪਰ ਤੂੰ ਇਹਨੂੰ ਕਿਉਂ ਗਵਾ ਰਿਹਾ? ਕਿਉਂ ਮਾਇਆ ਮੋਹ ਦੇ ਚੱਕਰ ਦੇ ਵਿੱਚ ਪੈ ਗਿਆ? ਇਹਨੂੰ ਕਿਉਂ ਬਿਰਥਾ ਬਿਤਾ ਰਿਹਾ, ਗਵਾ ਰਿਹਾ? ਇਹ ਬੀਤਦਾ ਜਾ ਰਿਹਾ, ਹਰ ਛਿਨ ਹਰ ਪਲ ਤੇਰੀ ਉਮਰ ਘਟਦੀ ਜਾ ਰਹੀ ਹੈ। ਮਾਇਆ ਮੋਹ ਮਹਾ ਸੰਕਟ ਬਨ, ਤਾਸਿਓ ਰੁਚ ਉਪਜਾਵੇ। ਤੂੰ ਇਸ ਨੂੰ, ਇਹ ਜਿਹੜੀ ਮੋਹ ਮਾਇਆ ਹੈ, ਇਸ ਦੇ ਵਿੱਚ ਕਿਉਂ ਫਸਿਆ ਹੋਇਆ? ਛੁੱਟ ਇਸ ਤੋਂ।
ਮਨ ਨੂੰ ਛਡਾਉਣਾ ਹੈ ਜੇ ਤਾਂ ਸਿਮਰਨ ਕਰਨਾ ਪੈਣਾ। ਜੇ ਮਨ ਨੂੰ ਛਡਾਉਣਾ ਹੈ ਤੇ ਹੰਕਾਰ ਨੂੰ ਛੱਡਣਾ ਪੈਣਾ। ਜੇ ਮਨ ਨੂੰ ਕਾਬੂ ਕਰਨਾ ਹੈ ਤੇ ਗੁਰਮੁਖਾਂ ਦਾ ਸੰਗ ਕਰਨਾ ਪੈਣਾ, ਤਾਂ ਹੀ ਇਸ ਨੇ ਕਾਬੂ ਆਉਣਾ, ਨਹੀਂ ਤਾਂ ਨਹੀਂ ਆ ਸਕਦਾ। ਕਿਉਂਕਿ ਦੁਨੀਆ ਦੇ ਪਦਾਰਥ ਜਿਹੜੇ ਹੈ ਉਹ ਇਹਨੂੰ ਲੱਗਦਾ ਕਿ ਬਹੁਤ ਮਿੱਠੇ ਹੈ, ਜਿਨ੍ਹਾਂ ਦਾ ਰਸ ਜਿਹੜਾ ਬੜਾ ਅੰਤ ਵਿੱਚ ਕੌੜਾ ਹੁੰਦਾ। ਇਹ ਉਧਰ ਨੂੰ ਜਾਣਾ ਨਹੀਂ ਚਾਹੁੰਦਾ ਪਰਮਾਤਮਾ ਦੇ ਰਸਤੇ ਤੇ, ਕਿਉਂਕਿ ਰਸਤਾ ਬੜਾ ਭਿਆਨਕ ਹੈ। ਜਿਵੇਂ ਜਿਵੇਂ ਅੱਗੇ ਨੂੰ ਵੱਧਦਾ ਹੈ ਪਿੱਛੇ ਕੋਈ ਨਜ਼ਰ ਨਹੀਂ ਆਉਂਦਾ। ਤੇ ਜਿਹੜਾ ਦੁਨੀਆ ਦਾ ਰਸਤਾ ਹੈ ਉੱਥੇ ਭੀੜ ਹੀ ਭੀੜ ਲੱਗੀ ਹੋਈ ਹੈ। ਜੈ ਪਾ ਜੈ ਪਾਛੇ ਪੰਡਤ ਪਰੇ ਪਾਛੇ ਪਰੀ ਬਹੀਰ, ਇੱਕ ਅਬ ਕਟ ਕਾਟੀ ਰਾਮ ਕੀ ਸੋ ਚੜ ਰਹੇ ਹੋ ਕਬੀਰ। ਪਿੱਛੇ ਨਹੀਂ ਦਿਸਦਾ ਕੋਈ। ਜਿਹੜਾ ਕਹਿੰਦੇ ਪੰਡਤਾਂ ਦਾ ਰਸਤਾ ਹੈ ਉਹਦੇ ਤਾਂ ਪਿੱਛੇ ਲਾਈਨਾਂ ਲੱਗੀਆਂ ਪਈਆਂ, ਪਰ ਜਿਹੜੀ ਮੈਂ ਘਾਟੀ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਪਿੱਛੇ ਕੋਈ ਨਜ਼ਰ ਹੀ ਨਹੀਂ ਆਉਂਦਾ। ਕਿਉਂਕਿ ਰਸਤਾ ਜਿਹੜਾ ਉਸ ਪਰਮਾਤਮਾ ਦਾ ਹੈ, ਉਹਦੇ ਮਾਰਗ ਤੇ ਚੱਲਣਾ ਤੇ ਚਲਦਿਆਂ ਚਲਦਿਆਂ ਅੰਦਰੋਂ ਹੀ ਇਲਹਾਮ ਹੋਣਾ, ਜਿਹੜਾ ਅਸੀਂ ਬਾਹਰ ਲੱਭਦੇ ਹਾਂ ਅੰਦਰੋਂ ਹੀ ਮਿਲ ਜਾਣਾ ਉਸ। ਅੰਤਰ ਬਾਹਰ ਸਦਾ ਸੰਗ ਪ੍ਰਭੂ, ਅਗਲੀ ਪੰਕਤੀ 'ਚ ਸਮਝਾ ਰਹੇ ਹੈ। ਕਹਿੰਦੇ ਅੰਤਰ ਬਾਹਰ ਸਦਾ ਸੰਗ ਪ੍ਰਭੂ, ਹਮੇਸ਼ਾ ਹੀ ਉਹ ਤਾਂ ਅੰਗ ਸੰਗ ਹੈ। ਜੋ ਤੈਨੂੰ ਦੱਸ ਰਿਹਾ ਸਭ ਦੇ ਵਿੱਚ ਹੈ। ਮਾਟੀ ਏਕ ਅਨੇਕੇ ਸਾਜੀ, ਸਾਜੀ ਸਾਜਨ ਹਾਰੇ, ਨਾ ਕੁਛ ਪੋਚ ਮਾਟੀ ਕੇ ਭਾਂਡੇ, ਨਾ ਕੁਛ ਪੋਚ ਕੁਮ੍ਹਾਰੇ। ਵੱਖਰੇ ਵੱਖਰੇ ਉਹ ਰੰਗ ਬਣਾਤੇ ਰਹੇ, ਪਰ ਹੈ ਇੱਕੋ ਹੀ, ਉਸ ਪਰਮਾਤਮਾ ਦੇ ਬਣਾਏ ਹੋਏ। ਜੋ ਤੈਨੂੰ ਦੱਸ ਰਿਹਾ ਉਹਨਾਂ ਦੇ ਵਿੱਚ ਵੀ ਉਹੀ ਹੈ ਤੇ ਤੇਰੇ ਅੰਦਰ ਵੀ ਉਹੀ ਹੈ, ਤੇਰੇ ਸਦਾ ਹੀ ਸੰਗ ਹੈ। ਤਾਂ ਸਿਉ ਨੇਹ ਨਾ ਲਾਵੇ, ਪਰ ਤੂੰ ਉਹਦੇ ਨਾਲ ਨੇਹ ਨਹੀਂ ਲਾ ਰਿਹਾ ਜਿਹੜਾ ਅੰਦਰ ਬੈਠਾ। ਤੂੰ ਬਾਹਰਲਿਆਂ ਨਾਲ ਨੇਹ ਲਾ ਰਿਹਾ ਜਿਨ੍ਹਾਂ ਨੇ ਤੇਰਾ ਸੰਗ ਨਹੀਂ ਦੇਣਾ, ਜਿਨ੍ਹਾਂ ਨੇ ਤੇਰਾ ਸਾਥ ਨਹੀਂ ਦੇਣਾ, ਜਿਨ੍ਹਾਂ ਨੇ ਤੇਰੇ ਸਹਾਈ ਨਹੀਂ ਹੋਣਾ। ਫਿਰ ਕਿਹਨੂੰ ਕਹੂੰਗਾ? ਫਿਰ ਕਿਸੇ ਨੇ ਤੇਰਾ ਦੁੱਖ ਸੁਣਨਾ, ਫਿਰ ਰੋ ਰੋ ਕੇ ਪੁਕਾਰੇਗਾ। ਫਿਰ ਕਿਆ ਦੁੱਖ ਸਹੇ ਜੀਉ, ਪਾਛੇ ਕਿਸੇ ਪੁਕਾਰੇ ਪੀਓ ਪੀਓ। ਫਿਰ ਜਦੋਂ ਤੇਰੇ ਜੀਵ ਆਤਮਾ ਨੂੰ ਦੁੱਖ ਝੱਲਣਾ ਪੈਣਾ, ਕੌਣ ਆਵੇਗਾ ਫਿਰ, ਕਿਸ ਨੂੰ ਪੁਕਾਰੇਗਾ? ਸੋ ਇਸੇ ਕਰਕੇ ਸਤਿਗੁਰੂ ਅਗਲੀ ਪੰਕਤੀ ਸਮਝਾ ਰਹੇ ਹੈ ਕਿ ਤੂੰ ਉਸ ਪਰਮਾਤਮਾ ਦੇ ਨਾਲ ਨੇਹ ਲਾ ਤਾਂ ਕਿ ਤੈਨੂੰ ਮੁਕਤੀ ਜਿਹੜੀ ਹੈ ਮਿਲ ਸਕੇ। ਨਾਨਕ ਮੁਕਤ ਤਾਹੇ ਤੁਮ ਮਾਨੋ, ਜਿਹ ਘਟ ਰਾਮ ਸਮਾਵੇ। ਜਿਸ ਘਟ ਦੇ ਵਿੱਚ ਪਰਮਾਤਮਾ ਵਸਦਾ ਹੈ, ਹਰ ਇੱਕ ਘਟ ਦੇ ਵਿੱਚ ਵਸਦਾ, ਪਰ ਦਿਸਦਾ ਕਿਹਨੂੰ ਹੈ? ਮੁਕਤੀ ਕੌਣ ਪਾਉਂਦਾ ਹੈ? ਮੁਕਤੀ ਉਹ ਹੀ ਪਾਉਂਦਾ ਹੈ ਜਿਹੜਾ ਵਿਕਾਰਾਂ ਨੂੰ ਜਿਉਂਦੇ ਜੀ ਤਿਆਗ ਕੇ ਇਸ ਮਨ ਨੂੰ ਸੁੰਨ ਅਵਸਥਾ 'ਚ ਰੱਖ ਕੇ ਮਨ ਜੀਤੇ ਜਗ ਜੀਤ ਜਦੋਂ ਹੋ ਜਾਂਦਾ, ਤਾਂ ਫਿਰ ਉਹਨੂੰ ਸਮਝ ਲਓ ਉਹ ਜਿਹੜਾ ਮੋਕਸ਼ ਹੈ, ਜਿਹਨੂੰ ਮੁਕਤੀ ਕਹਿੰਦੇ ਆ, ਉਹ ਪ੍ਰਾਪਤ ਹੋ ਜਾਂਦੀ ਤੇ ਉਹ ਰਾਮ ਦੇ ਨਾਲ ਸਮਾ ਜਾਂਦਾ। ਜਿਹੜੀ ਸਾਡੀ ਆਤਮਾ ਹੈ, ਪਰਮਾਤਮਾ ਦੇ ਨਾਲ ਮਿਲ ਜਾਂਦੀ ਹੈ। ਅਸੀਂ ਸਾਰੇ ਹੀ ਜੀ, ਮਨ ਸਾਡੇ ਅਲੱਗ-ਅਲੱਗ ਹੈ, ਅਵਸਥਾ ਅਲੱਗ-ਅਲੱਗ ਹੈ ਮਨ ਦੀ, ਪਰ ਆਤਮਾ ਜਿਹੜੀ ਪਰਮਾਤਮਾ ਦੀ ਅੰਸ਼ ਹੈ, ਉਹ ਸਭ ਦੀ ਇੱਕ ਹੈ। ਸੋ ਇਸ ਮਨ ਨੂੰ ਕਾਬੂ ਕਰਨਾ ਹੈ ਤੇ ਆਤਮਾ ਨੇ ਫਿਰ ਪਰਮਾਤਮਾ ਦੇ ਨਾਲ ਮਿਲਣਾ ਹੈ ਜਦੋਂ ਅਸੀਂ ਉਸ ਦੇ ਗੁਣ ਗਾਵਾਂਗੇ। ਸੋ ਇਸ ਸ਼ਬਦ ਨੂੰ ਆਪਾਂ ਸਿੱਖਿਆ ਲੈਂਦੇ ਹੋਏ ਆਪਣੇ ਜਨਮ ਦੇ ਵਿੱਚ ਢਾਲਣ ਲਈ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰੀਏ, ਅਰਜ਼ੋਈ ਕਰੀਏ ਕਿ ਹੇ ਪਰਮਾਤਮਾ, ਇਸ ਮਨ ਤੇ ਕਿਰਪਾ ਕਰੋ, ਇਹਨੂੰ ਮੋਹ ਮਾਇਆ ਤੋਂ ਦੂਰ ਕਰ ਦਿਓ, ਹਉਮੈ ਤੋਂ ਦੂਰ ਕਰ ਦਿਓ, ਵਿਸ਼ੇ ਵਿਕਾਰਾਂ ਤੋਂ ਦੂਰ ਕਰ ਦਿਓ, ਆਪਣੇ ਨਾਮ ਦੇ ਰੰਗ ਦੇ ਵਿੱਚ ਮਸਤ ਕਰ ਦਿਓ, ਤਾਂ ਕਿ ਇਹ ਜਿਹੜਾ ਜੀਵਨ ਹੈ ਰਹਿੰਦੇ ਸਵਾਸਾਂ ਦੇ ਨਾਲ ਸਫਲ ਹੋ ਜਾਵੇ। ਇਹੋ ਹੀ ਅਰਦਾਸ, ਬੇਨਤੀ, ਅਰਜ਼ੋਈ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।